ਸੋਨਾਕਸ਼ੀ ਸਿਨਹਾ ਦੇ ਫੈਨਸ ਲਈ ਵੱਡੀ ਖੁਸ਼ਖਬਰੀ ਹੈ। ਸੋਨਾਕਸ਼ੀ ਸਿਨਹਾ ਅਤੇ ਜ਼ੀਰਕ ਦੇ ਰਿਸ਼ਤੇ ਤੇ ਹੁਣ ਮੋਹਰ ਲੱਗਣ ਵਾਲੀ ਹੈ। ਦੱਸ ਦਈਏ ਕਿ ਦੋਵੇਂ ਜਾਣੇ 7 ਸਾਲ ਤੋਂ ਰਿਲੇਸ਼ਨਸ਼ਿਪ ਵਿੱਚ ਨੇ ਤੇ ਹੁਣ ਸੋਨਾਕਸ਼ੀ ਦੇ ਮਾਪਿਆਂ ਨੇ ਇਸ ਰਿਸ਼ਤੇ ਦੇ ਉੱਤੇ ਮੋਹਰ ਲਾ ਦਿੱਤੀ ਹੈ ਤੇ ਜਿਸ ਤੋਂ ਬਾਅਦ ਸੋਨਾਕਸ਼ੀ ਦੇ ਹੱਥਾਂ ਦੇ ਉੱਤੇ ਜ਼ਹੀਰ ਦੇ ਨਾਮ ਦੀ ਮਹਿੰਦੀ ਵੀ ਰਚ ਚੁੱਕੀ ਹੈ। ਸੋਨਾਕਸ਼ੀ ਸਿਨਹਾ ਦੇ ਪਿਤਾ ਸ਼ਤਰੂਘਨ ਸਿਨਹਾ ਅਤੇ ਮਾਂ ਪੂਨਮ ਸਿੰਘ ਨੇ zaheer iqbal ਦੇ ਨਾਲ ਉਸਦੇ ਅੰਤਰਜਾਤੀ ਵਿਆਹ ਨੂੰ ਹੁਣ ਸਹਿਮਤੀ ਦੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦੋਵੇਂ ਜਾਣੇ 7 ਸਾਲ ਤੋਂ ਰਿਲੇਸ਼ਨ ਵਿੱਚ ਸਨ ਤੇ ਆਪਣੇ ਮਾਪਿਆਂ ਨੂੰ ਲੰਮੇ ਸਮੇਂ ਤੋਂ ਆਪਣੇ ਵਿਆਹ ਦੇ ਲਈ ਮਨਾ ਰਹੇ ਸਨ। ਸੋਨਾਕਸ਼ੀ ਦੇ ਮਾਪਿਆਂ ਨੇ ਇਸ ਰਿਸ਼ਤੇ ਨੂੰ ਸਹਿਮਤੀ ਦੇ ਦਿੱਤੀ ਹੈ, ਜਿਸ ਤੋਂ ਬਾਅਦ ਕਿ ਸੋਨਾਕਸ਼ੀ ਸਿਨਹਾ ਨੇ ਆਪਣੇ ਹੱਥਾਂ ਦੇ ਉੱਤੇ zaheer iqbal ਦੇ ਨਾਮ ਦੀ ਮਹਿੰਦੀ ਲਗਵਾਈ ਹੈ। ਸ਼ਤਰੂਘਨ ਸਿਨਹਾ ਨੇ ਆਪਣੀ ਬੇਟੀ ਦੇ ਵਿਆਹ ਲਈ ਸਹੁਰੇ ਘਰ ਜਾ ਕੇ ਖੁਦ ਸੋਨਾਕਸ਼ੀ ਦੇ ਰਿਸ਼ਤੇ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਤਰੂਘਨ ਸਿਨਹਾ ਅਤੇ ਮਾਂ ਪੂਨਮ ਸਿੰਘ ਆਪਣੀ ਬੇਟੀ ਦੇ ਸਹੁਰੇ ਘਰ ਪਹੁੰਚੇ ਤੇ ਜਿਸ ਤੋਂ ਬਾਅਦ ਸੋਨਾਕਸ਼ੀ ਵੀ ਕਾਫੀ ਖੁਸ਼ ਹੈ। ਜਿਵੇਂ ਹੀ ਉਸਦੇ ਮਾਪਿਆਂ ਨੇ ਸਹਿਮਤੀ ਦਿੱਤੀ ਤਾਂ ਸੋਨਾਕਸ਼ੀ ਨੇ ਆਪਣੇ ਹੋਣ ਵਾਲੇ ਪਤੀ ਯਾਨੀ ਕਿ zaheer iqbal ਦੇ ਨਾਮ ਦੀ ਮਹਿੰਦੀ ਆਪਣੇ ਹੱਥਾਂ ਤੇ ਸਜਵਾ ਲਈ ਹੈ ਤੇ ਇਸ ਦੇ ਨਾਲ ਹੀ ਵਿਆਹ ਦੀਆਂ ਰਸਮਾਂ ਵੀ ਸ਼ੁਰੂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼ਤਰੂਘਨ ਦਾ ਘਰ ਰਮਾਇਣ ਵੀ ਪੂਰੀ ਤਰ੍ਹਾਂ ਜਗਮਗਾ ਦਿੱਤਾ ਗਿਆ ਹੈ। ਸੋਨਾਕਸ਼ੀ ਸਿਨਹਾ ਅਤੇ zaheer iqbal ਦੇ ਵਿਆਹ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀਆਂ ਸਨ। ਲੰਮੇ ਸਮੇਂ ਤੋਂ ਸੋਨਾਕਸ਼ੀ ਸਿਨਹਾ ਅਤੇ zaheer iqbal ਦੇ ਵਿਆਹ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸਨ। ਜਿਵੇਂ ਹੀ ਸੋਨਾਕਸ਼ੀ ਦੇ ਮਾਤਾ-ਪਿਤਾ ਇਸ ਵਿਆਹ ਲਈ ਰਾਜੀ ਹੋਏ ਤਾਂ ਉਸ ਦੇ ਹੱਥਾਂ ਤੇ ਮਹਿੰਦੀ ਵੀ ਲੱਗ ਗਈ ਤੇ ਹੁਣ ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਇਸ ਦੇ ਨਾਲ ਹੀ ਭਵਿੱਖ ਦੇ ਵਿੱਚ ਘਰ ਰਮਾਇਣ ਨੂੰ ਵੀ ਲਾਈਟਾਂ ਦੇ ਨਾਲ ਜਗਮਗਾ ਦਿੱਤਾ ਗਿਆ ਹੈ ਤੇ zaheer iqbal ਅਤੇ ਸੋਨਾਕਸ਼ੀ ਸਿਨਹਾ ਦੇ ਪਰਿਵਾਰ ਵੀ ਇੱਕ ਦੂਜੇ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਅਤੇ ਦੋਸਤਾਂ ਨੇ ਇੰਸਟਾਗ੍ਰਾਮ ਅਕਾਊਂਟ ਤੇ ਜੋੜੇ ਦੇ ਮਹਿੰਦੀ ਦੀਆਂ ਰਸਮਾਂ ਦੀ ਤਸਵੀਰਾਂ ਵੀ ਸ਼ੇਅਰ ਕੀਤੀਆਂ ਨੇ, ਜਿਸ ਵਿੱਚ ਕਿ ਕਰੀਬੀ ਦੋਸਤ ਫੋਟੋਆਂ ਖਿਚਵਾਉਂਦੇ ਨਜ਼ਰ ਆਏ ਨੇ। ਜੋੜੇ ਦੀ ਮੁਸਕਰਾਹਟ ਨੂੰ ਦੇਖ ਕੇ ਪ੍ਰਸ਼ੰਸਕ ਇਹ ਅੰਦਾਜ਼ਾ ਲਗਾ ਸਕਦੇ ਨੇ ਕਿ ਦੋਵੇਂ ਆਪਣੇ ਨਵੇਂ ਰਿਸ਼ਤੇ ਦੇ ਲਈ ਕਿੰਨੇ ਖੁਸ਼ ਅਤੇ ਉਤਸ਼ਾਹਿਤ ਨੇ। ਇਸ ਦੌਰਾਨ ਸੋਨਾਕਸ਼ੀ ਨੇ ਲਾਲ ਭੂਰੇ ਰੰਗ ਦਾ ਪਹਿਰਾਵਾ ਪਹਿਨਿਆ ਹੋਇਆ ਸੀ, ਜਦਕਿ ਜ਼ਹੀਰ ਰਿਵਾਇਤੀ ਲੁੱਕ ਦੇ ਵਿੱਚ ਨਜ਼ਰ ਆਏ।